ਅੱਜ ਮੇਰੀ ਮੈਮ ਦਾ ਬਰਥਡੇ ਆ। ਅੱਜ ਮੈਂ ਮੈਮ ਨੂੰ ਨਾ ਉਹ ਦੇਣ ਚੱਲੀ ਫਲਾਵਰ ਤੇ ਚਾਕਲੇਟ।
ਅੱਛਾ ਜੀ, ਠੀਕ ਹੈ,
ਬਾਏ।
ਬਾਏ। ਬਣਾਉਣ ਲੱਗੇ ਆ ਬ੍ਰੈਡ ਟੋਸਟ, ਕਿਉਂਕਿ ਰਬੂ ਅਬੂ ਵੀ ਲੈ ਕੇ ਗਈਆਂ ਵਾ, ਅੱਜ ਸੈਚਰਡੇ ਸੀਗਾ ਤੇ ਚਾਹ ਬਣੀ ਜਾਂਦੀ ਆ।
ਪਾਪਾ ਲੈਣ ਚੱਲ ਗਏ ਮੇਰੀ ਰਿਪੋਰਟ ਕਾਰਡ। ਅਸੀਂ ਨਹੀਂ ਗਏ ਸੀ ਕਿਉਂਕਿ ਮੈਂ ਸੁੱਤੀ ਪਈ ਸੀ। ਫਿਰ ਪਾਪਾ ਲੈਣ ਚੱਲੇ ਆ। ਫਿਰ ਅਸੀਂ ਜਦੋਂ ਪਾਪਾ ਘਰੇ ਆ ਜੂਗੇ, ਫਿਰ ਅਸੀਂ ਦਿਖਾਉਂਦੇ ਆ ਰਿਪੋਰਟ ਕਾਰਡ। ਚਾਹ ਪੀਣ ਲੱਗੀ ਆ ਫਰੈਂਡਸ, ਬਿਸਕੁਟ ਨਾਲ।
ਰੋਟੀ ਵੀ ਖਾ ਲਓ। ਅਬੂ ਸੁੱਤੀ ਪਈ ਆ ਕਿਉਂਕਿ ਛੁੱਟੀ ਆ ਕੱਲ, ਕਹਿੰਦੀ ਮੈਂ ਅੱਜ ਪੜ੍ਹਨਾ ਨਹੀਂ, ਮੈਂ ਅੱਜ ਸੋਣਾ ਰੱਜ ਕੇ।
ਪਈ ਆ।
ਤਾਂ ਹੀ ਆ ਨਹੀਂ ਉੱਠੀ ਹੈਗੀ ਹਨਾ, ਕਿ ਅੱਜ ਪੜ੍ਹਨਾ ਨਹੀਂ ਅਸੀਂ, ਸਾਨੂੰ ਛੁੱਟੀ ਆ ਹੁਣ ਕੱਲ, ਦੋ ਛੁੱਟੀਆਂ ਆ ਗਈਆਂ ਨੇ।
ਰਿਪੋਰਟ ਕਾਰਡ ਇਹਦਾ ਫੜ ਲਿਆਂਦਾ, ਰਿਪੋਰਟ ਇਹਦੀ ਓਕੇ ਆ ਗਈ ਜਮਾ।
ਕੀ ਕਹਿੰਦੇ ਮੈਡਮ, ਸਹੀ ਆ?
ਮੈਡਮਾਂ ਕਹਿੰਦੀਆਂ ਬਾਈ ਬਹੁਤ ਕੁੜੀ ਸਿਆਣੀ ਹੈ, ਸਿਆਣੀ ਹੈ ਕਹਿੰਦੇ, ਸਮਝਦੀ ਆ।
ਸਿਆਣੀ ਕਹਿਣਾ।
ਮੈਂ ਕਿਹਾ ਪਰ ਵੀ ਘਰੇ ਤਾਂ ਨਹੀਂ ਗੱਲ ਸੁਣਦੀ। ਕੀ ਕਹਿੰਦੀ? ਨਹੀਂ ਬੱਚੇ ਤਾਂ ਤੁਹਾਡੇ ਦਾ ਕੋਈ ਲਾਂਭਾ ਹੀ ਨਹੀਂ। ਉੱਥੇ ਬਹੁਤ ਜਾਣੀਆਂ ਟੀਚਰਾਂ ਲਾਂਭਾ ਦੇਈ ਜਾਂਦੀਆਂ ਸੀ ਟੀਚਰਾਂ ਨੂੰ, ਮੈਡਮਾਂ ਉਹ ਪੇਰੈਂਟਸ। ਕਹਿੰਦੀ ਤੁਹਾਡੀ ਕੁੜੀ ਦਾ ਕੋਈ ਲਾਂਭਾ ਹੀ ਨਹੀਂ, ਪੜ੍ਹਾਈ 'ਚ ਪੂਰਾ ਧਿਆਨ ਦਿੰਦੀ ਆ।
ਤੇ ਕਹਿਣਾ ਕਹਿਣਾ ਨਹੀਂ ਮੰਨਦੀ। ਪੜ੍ਹਾਈ 'ਚ ਤਾਂ ਸਹੀ ਆ ਕਿ ਓਏ ਓਏ ਸਾਡਾ ਕਹਿਣਾ ਨਹੀਂ ਮੰਨਦੀ ਆ,
ਹੂੰ।
ਪਾਪਾ ਜੀ, ਮੇਰਾ ਵੀ ਕਰ।
ਫਿਰ ਇੱਕ ਪਾਸੇ ਹੁੰਦਾ ਬੱਚਾ ਜਾਂ ਆਖੇ ਲੱਗੂਗਾ ਜਾਂ ਕੰਮ ਕਰੂਗਾ, ਇਹ ਤਾਂ
ਲੜਦੀ ਆ ਬਸ।
ਮੰਮਾ, ਆ ਕੋੜਾ ਵਾ।
ਲੜਦੇ ਤਾਂ। ਹਾਂ ਹਾਂ,
ਓਨੀਅਨ ਰਿੰਗ ਆ ਇਹ।
ਇਹ ਵਾਲੇ ਨਹੀਂ ਗੱਲ ਵਾਲੇ ਪਾਣੀ।
ਇਹ ਮਹਿੰਗਾ ਹੋਣੀ ਹੈ 50 ਰੁਪਏ ਕਿਲੋ ਵਾਲਾ।
20 ਰੁਪਏ ਕਿਲੋ। ਤੇ ਹੁਣ ਇਹਨਾਂ ਵਾਸਤੇ ਮੈਂ ਸਪੈਸ਼ਲ ਡਿਸ਼ ਬਣਾਈ ਸੀ ਅੱਜ,
ਪਾਪਾ ਜੀ, ਕੱਲ ਵੀ ਮੇਰਾ, ਪਾਪਾ ਜੀ, ਕੱਲ ਮੇਰੀ ਕੜੀ ਤੇ ਚਾਵਲ ਮੇਰੇ ਫੇਵਰੇਟ ਬਣਾਏ ਮੰਮਾ ਨੇ।
ਨਹੀਂ ਅੱਜ ਬਹੁਤ ਘੈਂਟ ਬਣੀ ਬਾਈ ਕੜੀ ਪਕੌੜਾ। ਮੈਂ ਤਾਂ ਪਕੌੜੇ ਪਹਿਲਾਂ ਕੱਢ ਕੇ ਖਾ ਵੀ ਗਿਆ। ਕੜੀ ਪਕੌੜਾ, ਕੜੀ ਪਕੌੜਾ।
ਜੋਨੀ ਦੀ ਫੇਵਰਟ ਕੜੀ ਪਕੌੜਾ, ਜੋਨੀ ਦੀ ਫੇਵਰਟ ਆ ਇਹ।
ਮੰਮੀ, ਆ ਚਾਵਲ ਗੰਦੇ ਲੱਗ ਜਾਂਦੇ ਆ ਮੈਨੂੰ।
ਤੇ ਜੋਨੀ ਨੂੰ ਇਹ ਨਹੀਂ ਪਤਾ ਹੋਣਾ ਕਿ ਮੇਰੀ ਕੋਈ ਫੇਵਰਟ ਕਿਹੜੀ ਚੀਜ਼ ਆ।
ਸਾਰੀਆਂ ਫੇਵਰੇਟ ਆ।
ਦੇਖਿਆ, ਮੇਰੀ ਸਬਜ਼ੀ ਫੇਵਰਟ ਕਿਹੜੀ ਆ ਇਹ ਦੱਸੋ।
ਮੰਮਾ,
ਕਿਹਦੀ ਤੇਰੀ?
ਹਾਂ,
ਮੰਮਾ, ਕੱਲ ਮੇਰਾ ਕੀ ਆ?
ਤੇਰੀ ਸਬਜ਼ੀ ਫੇਵਰੇਟ ਹੈਗੀ ਆ ਰਾਜਮਾ।
ਨਹੀਂ,
ਰਾਜਮਾ ਬਹੁਤ ਤੂੰ ਚਾਹ ਕੇ ਖਾਣੀ ਹੈ।
ਮੇਰੀ ਫੇਵਰੇਟ ਰਾਜਮਾ ਆ।
ਸਹੀ ਜਵਾਬ, ਸਹੀ ਜਵਾਬ, ਸਹੀ ਜਵਾਬ।
ਹੈ।
ਤੁਹਾਨੂੰ ਪਤਾ ਸੀ?
ਹੂੰ।
ਮੈਂ ਤਾਂ ਹਲੇ ਪਤਾ ਹੀ ਨਹੀਂ।
ਲੈ, 12 ਸਾਲ ਹੋ ਗਏ ਮੇਰੇ ਨਾਲ ਵਿਆਹੀ ਨੂੰ, ਮੈਨੂੰ ਇਹ ਨਾ ਪਤਾ ਹੋਊਗਾ।
ਪਾਪਾ ਜੀ, ਪਾਪਾ ਜੀ, ਮੇਰੀ ਫੇਵਰੇਟ।
ਪਰ ਇਹਦੇ ਪਸੰਦ ਫੇਵਰੇਟ ਇਹਦੇ ਰਾਜਮਾ ਚਾਵਲ ਆ। ਪਰ ਇਹ ਕਦੇ ਰਾਜਮਾ ਬਣਾਉਂਦੀ ਨਹੀਂ, ਕਿਉਂਕਿ ਅਸੀਂ ਕਿਸੇ ਨੇ ਨਹੀਂ ਖਾਣੇ ਹੁੰਦੇ, ਇਕੱਲੀ ਨਹੀਂ ਖਾਣੇ ਹੁੰਦੇ ਰਾਜਮਾ ਫਿਰ।
ਮੈਂ ਵੀ ਖਾਣੀ ਰਾਜਮਾ।
ਨਹੀਂ, ਅਸੀਂ ਮੈਂ ਹੁਣ ਪਹਿਲਾਂ ਨਹੀਂ ਬਣਾਉਂਦੀ ਸੀ, ਹੁਣ ਮੈਂ ਬਣਾ
ਹੂੰ
ਪਾਇਓ ਮਾੜੇ
ਲੈਣੀ, ਕਿਉਂਕਿ ਹੁਣ ਮੇਰੇ ਨਿਆਣੇ ਖਾ
ਹੂੰ
ਕੜੀ ਪਾਇਓ, ਕੜੀ ਕੜੀ।
ਲੈਂਦੇ ਦੋਵੇਂ ਰਾਜਮਾ ਹਨਾ।
ਮੰਮਾ ਜੀ, ਕੱਲ ਮੇਰਾ ਕੀ ਹੈ?
ਕੱਲ ਤੇ ਲੱਗੀ ਆ ਕੁਛ ਵੀ ਨਹੀਂ।
ਕੱਲ ਤੇਰਾ ਕੀ ਹੈ? ਕੁਛ ਨਹੀਂ
ਹੂੰ
ਚਲੋ ਜੀ, ਹੁਣ ਅਸੀਂ ਡਿਨਰ ਕਰ ਲਈਏ,
ਹੈਗਾ ਵਾ।
ਹੂੰ।
ਫਿਰ ਮਿਲਦੇ ਆ ਤੁਹਾਨੂੰ।
ਮੰਮਾ, ਯਾਰ ਹੈਗਾ ਵਾ।
10:30 ਵੱਜ ਚੁੱਕੇ ਆ ਸਵੇਰ ਦੇ, ਤੇ ਹੁਣ ਬੱਚਿਆਂ ਨੂੰ ਤੇ ਜੱਸ ਨੂੰ ਆਪਾਂ ਉਠਾਉਂਦੇ ਆ, ਕਿਉਂਕਿ ਅੱਜ ਮੰਮੀ ਨੂੰ ਲੈਣ ਵੀ ਜਾਣਾ ਵਾ ਅਸੀਂ, ਤੇ ਸੁੱਤੇ ਪਏ ਆ ਹਜੇ। ਉੱਠ ਜੋ ਹੁਣ, ਉੱਠ ਗਈਆਂ? ਪਾਪਾ ਨੂੰ ਵੀ ਉਠਾਓ।
ਪਾਪਾ ਚਲੋ।
ਉੱਠੋ ਉੱਠੋ, ਫਿਰ ਨਹਾਓ ਨੂੰ। ਆਪਾਂ ਆਲੂ ਪਿਆਜ਼ ਕੱਟ ਲਈਏ ਤੇ ਆਪਣੇ ਕੋਲ ਬ੍ਰੈਡ ਪਏ ਹੋਏ ਸੀਗੇ ਤੇ ਅੱਜ ਆਪਾਂ ਹੁਣ ਬ੍ਰੈਡ ਪੋਹਾ ਖਾਂਦੇ ਆ। ਜੀ ਆਪਾਂ ਪਿਆਜ਼ ਤੇ ਆਲੂ ਕੱਟ ਕਰ ਲਏ ਆ। ਇੱਧਰ ਆਪਾਂ ਬ੍ਰੈਡ ਵੀ ਚੂਰਾ ਬਣਾ ਲਿਆ, ਬ੍ਰੈਡ ਦੀ ਕਟਿੰਗ ਕਰ ਲਈ ਆ। ਤੇ ਹੁਣ ਆਪਾਂ ਬਣਾਉਂਦੇ ਆ ਬ੍ਰੈਡ ਪੋਹਾ। ਇਹਦੇ ਵਿੱਚ ਤੁਸੀਂ ਹੋਰ ਵੀ ਵੈਜੀਟੇਬਲ ਯੂਜ਼ ਕਰ ਸਕਦੇ ਆ, ਪਰ ਮੇਰੇ ਕੋਲ ਸਿਰਫ ਮੈਂ ਆਲੂ ਪਿਆਜ਼ ਹੀ ਪਾਉਣ ਲੱਗੀ ਕਿਉਂਕਿ ਬੱਚੇ ਨਹੀਂ ਪਸੰਦ ਕਰਦੇ ਹੋਰ ਕੁਛ ਇਹਦੇ ਵਿੱਚ ਪਾਉਣਾ। ਸਿੰਪਲ ਕਹਿਣਗੇ ਕਿ ਸਾਨੂੰ ਪਿਆਜ਼ ਤੇ ਗੰਢੇ ਹੀ ਪਾ ਕੇ, ਸੌਰੀ, ਸਾਨੂੰ ਪਿਆਜ਼ ਤੇ ਆਲੂ ਪਾ ਕੇ ਹੀ ਬਣਾ ਕੇ ਦਿਓ। ਤੇ ਹੁਣ ਆਪਾਂ ਕੜਾਹੀ ਰੱਖ ਲਈ ਹੈ ਤੇ ਇਹਦੇ ਵਿੱਚ ਆਪਾਂ ਆਇਲ ਪਾ ਲੈਂਦੇ ਆ ਤੇ ਤੇਲ ਨੂੰ ਹੁਣ ਗਰਮ ਹੋਣ ਦੇਵਾਂਗੇ। ਹੋ ਗਿਆ, ਹੁਣ ਆਪਾਂ ਜੀਰਾ ਐਡ ਕਰ ਦਾਂਗੇ। ਹੋ ਗਿਆ, ਹੁਣ ਐਡ ਕਰ ਦਾਂਗੇ ਆਪਾਂ ਆਲੂ। ਤੇ ਹੁਣ ਸਾਰੇ ਵਿੱਚ ਆਪਾਂ ਮਸਾਲੇ ਐਡ ਕਰ ਦਾਂਗੇ, ਜਿਹੜਾ ਤੁਸੀਂ ਲਾਈਕ ਕਰਦੇ ਆ ਉਹ ਪਾ ਸਕਦੇ ਆ। ਥੋੜ੍ਹੀ ਜਿਹੀ ਆਪਾਂ ਐਡ ਕਰ ਦਾਂਗੇ ਹਲਦੀ, ਆਪਾਂ ਮਿਕਸ ਕਰ ਦਾਂਗੇ। ਆਪਾਂ ਕਵਰ ਕਰਕੇ ਬਣਾ ਲਾਂਗੇ। ਆਪਣੇ ਆਲੂ ਹੋ ਗਿਆ ਤੇ ਹੁਣ ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਮੈਗੀ ਮਸਾਲਾ। ਇਹਨਾਂ ਟੇਸਟ ਬਹੁਤ ਹੀ ਵਧੀਆ ਹੁੰਦਾ। ਮਿਕਸ ਕਰ ਦਾਂਗੇ। ਤੇ ਆਲੂ ਆਪਣੇ ਹੋ ਚੁੱਕੇ ਆ। ਆਪਾਂ ਸੌਸ ਮਿਕਸ ਕਰ ਲਾਂਗੇ। ਆਪਾਂ ਇਹਦੇ ਵਿੱਚ ਬ੍ਰੈਡ ਤੇ ਇਹਨੂੰ ਵੀ ਆਪਾਂ ਹੁਣ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਲੋ ਜੀ, ਆਪਣਾ ਬ੍ਰੈਡ ਪੋਹਾ ਹੋ ਗਿਆ ਰੈਡੀ। ਵੇਖੋ ਕਿੰਨਾ ਵਧੀਆ ਬਣਿਆ। ਤੇ ਹੁਣ ਆਪਾਂ ਦਿੰਨੇ ਆ ਖਾਣ ਵਾਸਤੇ ਸਾਰਿਆਂ ਨੂੰ। ਆਲੂ ਨੂੰ ਦੇ ਦਈਏ ਆਪਾਂ ਇਹ ਖਾਣ ਤੇ ਫਿਰ ਆਲੂ
Thank you.
ਆ ਲਓ,
ਮੰਮਾ।
ਖਾ ਲਓ ਹੁਣ ਛੇਤੀ ਛੇਤੀ, ਫਿਰ ਨਹਾਈਏ ਤੇ ਉਸ ਤੋਂ ਬਾਅਦ ਦਾਦੀ ਨੂੰ ਲੈਣ ਜਾਣਾ, ਠੀਕ ਹੈ?
ਓਕੇ।
ਖਾ ਲਓ ਜਲਦੀ ਜਲਦੀ।
ਬਹੁਤ ਟੇਸਟੀ ਬਣਾਇਆ।
ਟੇਸਟ ਬਣੇ, ਚੱਲ ਖਾ ਤੂੰ ਵੀ। ਚਲੋ ਜੀ, ਅਸੀਂ ਚੱਲੇ ਆ ਹੁਣ ਮੰਮੀ ਨੂੰ ਲੈਣ ਵਾਸਤੇ ਸਾਦਕ, ਤੇ ਉੱਥੇ ਪਹੁੰਚ ਕੇ ਮਿਲਦੇ ਆ, ਮਿਲਾਉਣੇ ਆ ਸਾਰਿਆਂ ਨੂੰ।
ਮੈਂ ਆਪਣੀ ਗੱਡੀ ਦਾ ਇੱਕ ਨਿਕਨੇਮ ਰੱਖਿਆ, ਪਾਪਾ ਦੱਸੋ।
ਕੀ ਰੱਖਿਆ?
ਬੈਂਜ਼ੀ।
ਬੈਂਜ਼ੀ। ਕਹਿੰਦੀ ਇਹਨੂੰ ਅੱਜ ਤੋਂ ਆਪਾਂ ਬੈਂਜ਼ੀ ਕਿਹਾ ਕਰਨਾ, ਬੈਂਜ਼ੀ।
ਹਾਂ
ਠੀਕ ਆ, ਤੇ ਲਓ ਜੀ, ਅਸੀਂ ਸਾਦਕ ਪਹੁੰਚ ਗਏ।
ਹਾਂ, ਹੁਣ ਅਸੀਂ ਦਾਦੀ ਨੂੰ ਲੈ ਕੇ ਆਨੇ ਆ।
ਦਾਦੀ ਲੈ ਕੇ
ਘਰ ਪਹੁੰਚਣਾ ਨਹੀਂ ਹੈ, ਪਰ ਨਾਲ ਹੀ ਘਰ ਆ।
ਥੋੜੀ ਦੇਰ, ਹਾਂ, ਥੋੜੀ ਦੇਰ ਉੱਥੇ ਰੁਕਾਂਗੇ।
ਆਬੂ ਅੱਜ ਦਾਦੀ ਨੂੰ ਪਤਾ ਕੀ ਕਹਿੰਦੀ, ਫੋਨ ਆਇਆ ਜਦੋਂ ਦਾਦੀ ਦਾ, ਕਹਿੰਦੀ ਦਾਦੀ ਹਨਾ ਅੱਜ ਆਲੂ ਭੁਜੀਆ ਰੱਖਿਓ ਨਾ।
ਹਾਂ,
ਅਬੂ ਕਹਿੰਦੀ, ਅਬੂ
ਪਹਿਲੇ ਹੀ ਆਲੂ ਭੁਜੀਆ ਰੱਖੋ ਹੈ।
ਕਹਿੰਦੀ ਦਾਦੀ ਆਲੂ ਭੁਜੀਆ ਰੱਖਿਓ ਨਾ, ਹਨਾ ਆਬੂ।
ਆ ਉਹਨਾਂ ਦਾ ਘਰ ਆ ਜਿਹੜੀ।
ਪਹੁੰਚ ਗਏ ਅਸੀਂ ਮਾਮੇ ਘਰੇ।
ਬੀਬੀ ਕੋਲ, ਬੀਬੀ ਕੋਲ ਫੋਨ।
3 ਸਾਲਾਂ ਬਾਅਦ ਆਈ ਹਾਂ ਮੈਂ।
ਹਾਂ, 3 ਸਾਲ 4 ਸਾਲ ਆ ਗਏ।
ਹਾਂ,
ਵਿਆਹ ਤੇ ਹੀ ਆਈ ਸੀ ਪ੍ਰਭ ਦੇ।
ਵਿਆਹ ਤੇ ਸਹੀ ਗੱਲ।
ਆ ਹੈਗਾ ਬੀਬੀ ਦਾ ਘਰ।
ਅੰਦਰ ਹੀ ਲਾ ਦਈਏ,
ਚਾਰ।
ਹੋਰਨ ਮਾਰੋ ਫੇਰ ਹੀ ਖੋਲਣਗੇ।
ਬੈਕ ਕਰਕੇ ਲਾ ਦਈਏ ਕਿ ਐਂ ਲਾ ਦਈਏ?
ਮੰਮੀ ਖੋਲਤਾ।
ਉਹਨੇ ਆਪਦੀ ਗੱਡੀ ਕੱਢਣੀ ਹੈ।
ਅੱਛਾ, ਚਲੋ ਜੀ, ਮੰਮੀ ਆ ਗਏ ਗੇਟ ਖੋਲਣ।
ਦਾਦੀ।
ਚਲੋ ਵਾੜੋ ਅੰਦਰ। ਸਤਿ ਸ਼੍ਰੀ ਅਕਾਲ। ਦੇਖੋ ਫਰੈਂਡਸ, ਇਹਨਾਂ ਘਰੇ ਆਹ ਵਾਲਾ ਕੱਪ ਹੈਗਾ। ਆਪਾਂ ਨਾ ਇਹਦੇ ਨਾਲ ਨਾ ਸਾਰਿਆਂ ਨੂੰ ਡਰਾਉਂਦੇ ਆ। ਦੇਖੋ ਫਰੈਂਡਸ, ਇਹ ਡੋਲਦਾ ਨਹੀਂ, ਇਹ ਦੂਸਰੇ ਪ੍ਰੈਂਕ ਕਰਨ ਵਾਲਾ ਕੱਪ ਆ। ਚਲੋ ਆਪਾਂ ਉਹਨੂੰ ਡਰਾਉਂਦੇ ਹਾਂ। ਇਹ ਚਲ ਆਪਾਂ ਨਾ ਇਹਦੇ ਨਾਲ ਨਾ ਪਾਪਾ ਤੇ ਪ੍ਰੈਂਕ ਕਰਦੇ ਆ। ਪਾਪਾ ਤੇ ਪ੍ਰੈਂਕ ਕਰਨ ਲੱਗਿਆ, ਉਹ ਤੇ ਪ੍ਰੈਂਕ ਹੋ ਗਿਆ। ਆਪਾਂ ਇਹਦੇ ਨਾਲ ਪ੍ਰੈਂਕ ਕਰਦੇ। ਚਲੋ ਚੱਲੀਏ ਕਮਰੇ 'ਚ। ਪਾਪਾ, ਚਲੋ ਫਰੈਂਡਸ, ਹੁਣ ਆਪਾਂ ਇਹਦੇ ਨਾਲ ਮੰਮਾ ਨੂੰ ਪ੍ਰੈਂਕ ਕਰਦੇ ਹਾਂ। ਮੈਂ ਕਰੂੰਗਾ ਮੰਮਾ ਨੂੰ ਪ੍ਰੈਂਕ। ਚਲੋ ਮੰਮਾ ਨੂੰ ਪ੍ਰੈਂਕ। ਮੰਮਾ, ਇਹ ਨਹੀਂ ਡੋਲਦਾ, ਇਹ ਪ੍ਰੈਂਕ ਵਾਲਾ ਕੱਪ ਹੈ। ਇਹਨਾਂ ਨਾਲ ਫੜ ਕੇ ਦੇਖੋ, ਪ੍ਰੈਂਕ ਕਰਨ ਵਾਲਾ। ਮੈਨੂੰ ਉੱਥੋਂ ਡਰਾਇੰਗ ਰੂਮ ਚੋਂ ਮਿਲਿਆ, ਮੈਂ ਚੱਕਿਆ ਸੀ।
ਲੋ ਜੀ, ਹੁਣ ਅਸੀਂ ਲੱਗੇ ਆ ਡਿਨਰ ਕਰਨ, ਓ ਡਿਨਰ ਲੰਚ ਕਰਨ ਲੱਗੇ ਆ ਹੁਣ ਅਸੀਂ।
ਰੋਟੀ ਖਾਣ ਫਰੈਂਡਸ, ਡਿਨਰ, ਲੰਚ। ਅਸੀਂ ਬ੍ਰੇਕਫਾਸਟ ਕਰਕੇ ਆਏ ਫਰੈਂਡਸ।
ਵੀਡੀਓ ਬਣਾ ਰਹੀ ਹੈ ਤੁਹਾਡੀ। ਡਿੱਗੀ ਚ ਰੱਖ।
ਚਾਹ ਤਾਂ ਆਪਣਾ।
ਚੱਲ ਭੈਣੇ, ਚੱਲੀ ਆ ਮੈਂ।
ਹਾਂ, ਚੱਲੀ ਆ ਮੈਂ।
ਚੱਲ ਭੈਣੇ, ਅਸੀਂ ਵੀ ਚੱਲੇ ਆ।
ਠੀਕ ਹੈ ਭੈਣੇ, ਜਾਓ।
ਮਿਲੋ ਮਿਲੋ, ਚੱਲੀਏ। ਚਲੋ ਚਲੋ, ਠੀਕ ਆ ਬੀਬੀ, ਚਲੋ ਚਲੋ।
ਬਾਏ ਮਾਂ, ਤੂੰ ਆਦੇ ਮੰਜੇ ਤੇ ਬਹਿ ਜਾ ਹੌਲੀ ਹੌਲੀ। ਨਹੀਂ ਬਸ ਮੈਂ ਉਹਦੇ ਕੋਲ ਸੀ।
ਫੋਨ ਫਾਨ ਲੈ ਲਿਆ?
ਫੋਨ ਉਹਦੇ ਕੋਲੋਂ ਪਹਿਲੇ ਚੱਕ ਲਿਆ।
ਪਹਿਲਾਂ ਵਾਧੂ ਚਮਕਦੀਆਂ।
ਟਾਈਲਾਂ ਨਹੀਂ ਵੈਸੇ ਹੀ ਸਾਫ।
ਚਮਕਦੀਆਂ।
ਆਪਣੇ ਵਾਲੀ ਨਹੀਂ, ਆਪਣੇ ਵਾਲੀ ਟਾਇਲ ਹੋਰ ਹੈ।
ਆਪਣੀ ਵੀ ਇਹ ਲੋ ਤੁਹਾਡਾ।
ਇਹ ਨਹੀਂ, ਅੱਜ ਸਫਾਈ ਤਾਂ ਕਰਕੇ ਗਈ ਉਹ।
ਹਾਂ।
ਉਦੋਂ ਹੀ ਇਹ ਥੋੜੀ ਇਹਨਾਂ ਦੀ ਟਾਇਲ ਚਮਕਦੀ ਹੈ।
ਸਹੀ ਆ।
ਤੇ ਥੱਲੇ
ਗਲੀ ਬਰਾਬਰ ਆ ਗਈ ਸਾਡੇ ਘਰ।
ਹਾਂ, ਗਲੀ।
ਤੇ ਪਰ ਤੁਹਾਡੇ ਐ ਭਰਦਾ ਤਾਂ ਨਾ, ਮੀਂਹ ਆ ਜਾਂਦਾ ਜਦੋਂ।
ਨਹੀਂ ਨਹੀਂ, ਪਾਣੀ।
ਸਹੀ।
ਚੱਲ ਬੈਠ ਵਿੱਚ।
ਆ ਸ਼ੀਸ਼ੇ 'ਚ ਬੈਠਣਾ ਹੈ ਤੇ ਤੁਸੀਂ ਆ ਜਾਓ, ਤੁਸੀਂ ਆ ਜਾਓ।
ਇਹਨੇ ਤਾਂ ਮੇਰੇ ਪਿੱਛੋਂ।
ਲਓ ਜੀ, ਹੁਣ ਅਸੀਂ ਚੱਲੇ ਆ ਮੰਮੀ ਨੂੰ ਲੈ ਕੇ
ਘਰੇ।
ਵਾਪਸ ਘਰੇ।
ਜੀ ਅਸੀਂ ਆ ਗਏ ਹਾਂ ਹੁਣ ਘਰ। ਇਹੀ ਸੀ ਸਾਡਾ ਅੱਜ ਦਾ ਵਲੋਗ। ਹੋਪ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ ਹੋਵੇ। ਦੱਬ ਕੇ ਲਾਈਕ ਸ਼ੇਅਰ ਕਰਦੇ ਰਹੀਓ। Bye bye.